ਛੱਲਾ ਮੇਰਾ ਜੀਵੇ ਡੋਲਾ, ਛੱਲਾ ਮੇਰਾ ਜੀਵੇ ਡੋਲਾ, ਆਇਓ ਤੇ ਜਾਣਾ ਨਾ, ਆਪ ਨੂੰ ਭਾਵੇਂ ਭੁੱਲ ਜਾਣਾ, ਸੁੱਖੀ ਬਾਠ ਸਰ ਨੂੰ ਭੁਲਾਉਣਾ ਨਾ। ਇੱਕ ਮੈਂ ਹੋਰ ਲਿਖਿਆ ਸੀ ਉਹ ਵੀ।
ਬਾਠ ਸਾਹਿਬ ਤੋਂ ਹੀ?
ਹਾਂਜੀ।
ਬਾਠ ਸਾਹਿਬ ਤੋਂ ਹੀ।
ਹੂੰ, ਛੱਲਾ ਮੇਰਾ ਜੀਵੇ ਡੋਲਾ, ਛੱਲਾ ਮੈਂਡਾ ਜੀਵੇ ਡੋਲਾ, ਬਾਗੇ ਵਿੱਚ ਫੁੱਲ ਖਿੜਿਆ, ਧੰਨਵਾਦ ਬਾਠ ਸਰ ਦਾ ਜਿਨ੍ਹਾਂ ਕਰਕੇ ਮੈਂ ਇੱਥੇ ਖੜਿਆ। ਹੋ ਧੰਨਵਾਦ ਤੁਹਾਡਾ ਸਭ ਦਾ ਜਿਨ੍ਹਾਂ ਕਰਕੇ ਮੈਂ ਇੱਥੇ ਖੜਿਆ ਹੋ।
ਸੋ ਅੱਜ ਜਦੋਂ ਸਟੇਜ ਤੇ ਸਨਮਾਨ ਸਮਾਰੋਹ ਚੱਲ ਰਿਹਾ ਸੀ ਤਾਂ ਇੱਕ ਛੋਟੇ ਜਿਹੇ ਬੱਚੇ ਵੱਲੋਂ ਸੁੱਖੀ ਬਾਠ ਜੀ ਬਾਰੇ ਕੁਝ ਲਾਈਨਾਂ ਜਿਹੜੀਆਂ ਬੋਲੀਆਂ ਸੀਆਂ। ਸੋ ਬੱਚਾ ਸਾਡੇ ਨਾਲ ਆ, ਆਪਾਂ ਇਹਦੇ ਕੋਲੋਂ ਜਾਣਾਂਗੇ। ਬੇਟਾ ਜੀ, ਪੁੱਤਰ ਜੀ, ਕੀ ਨਾਂ ਹੈ ਪਹਿਲਾਂ ਤੁਹਾਡਾ?
ਮੇਰਾ ਨਾਮ ਕਰਮਨਪ੍ਰੀਤ ਸਿੰਘ ਹੈ।
ਅਹ ਕਿਹੜੇ ਸਕੂਲ ਚ ਪੜ੍ਹਦਾ ਹੈ, ਕਿੰਨਵੀਂ ਚ ਪੜ੍ਹਦਾ?
ਮੈਂ ਪ- ਪੰਜਾਬ ਚਿਲਡਰਨ ਅਕੈਡਮੀ ਪੀ ਸੀ ਏ ਤਰਨਤਾਰਨ ਵਿੱਚ ਪੜ੍ਹਦਾ ਹਾਂ ਅਤੇ ਮੈਂ ਸੈਵਨਥ ਕਲਾਸ ਵਿੱਚ ਪੜ੍ਹਦਾ।
ਅੱਛਾ, ਤੁਸੀਂ ਇੱਥੇ ਪ੍ਰੋਗਰਾਮ ਚ ਆਏ, ਮੈਂ ਭਾਗ ਲਿਆ, ਕਿੱਦਾਂ ਦਾ ਲੱਗਾ? ਪਹਿਲਾਂ ਦਾ ਕੀ ਮਹਿਸੂਸ ਹੋਇਆ ਵੀ ਪਹਿਲੀ ਵਾਰ ਲਿਆ ਰੋ ਇਦਾਂ ਦਾ ਪਹਿਲਾਂ ਕਿਤੇ ਮਿਲ ਮੌਕਾ ਮਿਲਿਆ ਸੀ ਸਟੇਜ ਤੇ ਗਾਉਣ ਦਾ?
ਹਾਂਜੀ, ਮੈਂ ਪਹਿਲਾਂ ਕਿਸਮੇ ਕਿਤਨੇ ਦਮ ਹੈਗਾ ਟੀ ਵੀ ਸ਼ੋਅ, ਉਹਦਾ ਵਿਨਰ ਰਿਹਾ ਅਤੇ ਅੱਜ ਅੱਜ ਵੀ ਮੈਂ ਇੱਥੋਂ ਦਾ ਵਿਨਰ ਹਾਂ।
ਓ ਓਕੇ, ਤੇ ਜਦੋਂ ਪਹਿਲੀ ਵਾਰੀ ਸਟੇਜ ਤੋਂ ਮੰਚ ਕੀਤਾ, ਵਿਨਰ ਰਹੇ, ਅੱਜ ਦੀ ਸਟੇਜ ਹੋਰ ਸੀ, ਤੇ ਕਿੱਦਾਂ ਦਾ ਪਰਫਾਰਮੈਂਸ ਸੀ, ਕੀ ਪਹਿਲਾਂ ਦਾ ਸ- ਜਿਹੜਾ ਪੇਸ਼ ਕੀਤਾ ਸੀ ਉਸ- ਅੱਜ ਦੇ ਪ੍ਰੋਗਰਾਮ 'ਚ?
ਸਭ ਤੋਂ ਪਹਿਲਾਂ ਤਾਂ ਮੈਂ ਇੱਕ ਖੁਦ ਅ, ਸਵੈ ਲਿਖਿਤ Song ਸੀ, ਰੰਗ ਪੰਜਾਬ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ।
ਗਾ ਕੇ ਸੁਣਾਓ ਤਾਂ ਕਿਹੜਾ
ਹੂੰ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ, ਇਹੋ ਅਰਦਾਸਾਂ ਅਰਦਾਸਾਂ ਮਾਵਾਂ ਦੀਆਂ, ਪੁੱਤ ਜੀਣ ਪੰਜਾਬ ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ।
ਤੋਂ ਤੁਸੀਂ ਸਟੇਜ ਤੇ ਗਾਉਂਦੇ ਹੋ, ਤੁਹਾਡੀ ਤਿਆਰੀ ਕੌਣ ਕਰਾਉਂਦਾ ਹੈ? ਕਿੱਥੋਂ ਤੁਸੀਂ ਇਹ ਆਪ ਲਿਖਦੇ ਹੋ ਜਾਂ ਕੋਈ ਮੰਮਾ ਲਿਖਦੇ ਜਾਂ ਗਾਈਡ ਟੀਚਰ ਲਿਖਦੇ ਆ, ਤੇ ਕਿੱਦਾਂ ਤੁਸੀਂ ਸਟੇਜ ਲਈ ਤਿਆਰੀ ਕਿਵੇਂ ਕਰਦੇ ਹੋ?
ਅ, ਮੈਂ ਵੈਸੇ ਅਤੀ ਧੰਨਵਾਦੀ ਆਪਣੇ ਆਪਣੇ ਮੈਮ ਦਾ। ਇਨ- ਅ, ਇਹ ਇਹ ਮੈਨੂੰ ਇਹ ਮੈਨੂੰ ਬੜੀ ਪ੍ਰੈਕਟਿਸ ਕਰਾਉਂਦੇ ਆ। ਜਿਹੜਾ ਗੀਤ ਸੀ ਇਹ ਵੀ ਮੇਰੇ ਮੈਮ ਨੇ ਅ, ਅ, ਮੇਰੇ ਮੈਮ ਨੇ ਮੇਰੀ ਕਰੈਕਸ਼ਨ ਕੀਤੀ ਸੀ, ਲਿਖਿਆ ਮੈਂ ਹੀ ਸੀ, ਮੇਰੀ ਮੈਮ ਨੇ ਕਰੈਕਸ਼ਨ ਕੀਤੀ ਸੀ ਅਤੇ ਮੈਮ ਨੇ ਸੁਣਾ ਕੇ ਵੀ ਦੱਸਿਆ ਸੀ।
ਤੇ ਕਿੰਨੇ ਗੀਤ ਹੁਣ ਤੱਕ ਜਿਹੜੇ ਸਟੇਜ ਤੇ ਗਾ ਚੁੱਕੇ ਹੋ ਔਰ ਕਿੰਨੀਆਂ ਮਾ- ਜਿਹੜੀਆਂ ਮੱਲਾਂ ਪੰਜਾਬੀ 'ਚ ਕਹਿੰਦੇ ਮਾਰੀਆਂ ਨੇ?
ਮੈਂ ਹਜੇ ਤੱਕ ਕਿਸਮੇ ਕਿਤਨਾ ਦਮ ਜਿਹੜਾ ਹੈਗਾ ਸੀ, ਜਿਹੜਾ ਮੈਂ ਤੁਹਾਨੂੰ ਦੱਸਿਆ, ਉਹ ਉਹਦੇ 'ਚ ਜਿੱਤਿਆ ਸੀ।
ਹੂੰ
ਉਹਦੇ 'ਚ ਇੱਕ ਵਾਰੀ
ਫਾਈਨਲ ਫਸਟ ਪ੍ਰਾਈਜ਼।
ਫ- ਫ- ਇੱਕ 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 ਗੀਤ ਗਾਇਆ ਸੀ ਅਤੇ ਇੱਕ ਅੱਜ ਗਾਇਆ।
ਹੂੰ
ਵੈਸੇ ਮੈਂ ਸ਼ਬਦ ਗਾਉਣ ਲਈ ਮੈਂ ਬਹੁਤ ਜ- ਮੈਂ ਬਹੁਤ ਮੈਂ ਬਹੁਤ ਕਿਤੇ ਜਾਂਦਾ। ਹਰ ਇੱਕ ਸੰਡੇ ਮੈਨੂੰ ਲੈਣ ਆ ਜਾਂਦੇ ਨੇ ਕਿ ਤੁਸੀਂ ਕਰਮਨ ਇੱਕ ਸ- ਸ- ਇੱਕ ਸ਼ਬਦ ਸੁਣਾਉਣਾ ਆਪਣੇ ਘਰ।
ਤੇ ਅੱਜ ਤੁਸੀਂ ਅ, ਸੁੱਖੀ ਬਾਠ ਜੀ ਦੇ ਲਈ ਬਾਰੇ ਜਦੋਂ ਸਮਾਗਮ ਦੀ ਸਮਾਪਤੀ ਸੀ, ਅ, ਚ- ਕੁਝ ਲਾਈਨਾਂ ਬੋਲੀਆਂ ਸੀ, ਉਹ ਲਾਈਨਾਂ ਆਪਾਂ ਜ਼ਰੂਰ ਸੁਣਨੇ ਤੁਹਾਡੇ ਕੋਲੋਂ।
ਓਕੇ। ਛੱਲਾ ਮੇਰਾ ਜੀਵੇ ਡੋਲਾ, ਛੱਲਾ ਮੇਰਾ ਜੀਵੇ ਡੋਲਾ, ਆਇਓ ਤੇ ਜਾਣਾ ਨਾ, ਆਪ ਨੂੰ ਭਾਵੇਂ ਭੁੱਲ ਜਾਣਾ, ਸੁੱਖੀ ਬਾਠ ਸਰ ਨੂੰ ਭੁਲਾਉਣਾ ਨਾ। ਇੱਕ ਮੈਂ ਹੋਰ ਲਿਖਿਆ ਸੀ ਉਹ ਵੀ।
ਬਾਠ ਸਾਹਿਬ ਤੋਂ ਹੀ?
ਹਾਂਜੀ।
ਬਾਠ ਸਾਹਿਬ ਤੋਂ ਹੀ।
ਹੂੰ ਛੱਲਾ ਮੇਰਾ ਜੀਵੇ ਡੋਲਾ, ਛੱਲਾ ਮੈਂਡਾ ਜੀਵੇ ਡੋਲਾ, ਬਾਗੇ ਵਿੱਚ ਫੁੱਲ ਖਿੜਿਆ, ਧੰਨਵਾਦ ਬਾਠ ਸਰਦਾ ਜਿਨ੍ਹਾਂ ਕਰਕੇ ਮੈਂ ਇੱਥੇ ਖੜਿਆ। ਹੋ ਧੰਨਵਾਦ ਤੁਹਾਡਾ ਸਭ ਦਾ, ਜਿਨ੍ਹਾਂ ਕਰਕੇ ਮੈਂ ਇੱਥੇ ਖੜਿਆ ਹੋ।